ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? Preet Motors and car detailing, Kotkapura bypass. ਦੋਸਤੋ, ਗੱਡੀ ਦੀ ਹਾਲਤ ਬਹੁਤ ਬੁਰੀ ਹੈ। ਆਪਾਂ ਇਹਦੀ ਕੁਝ ਐਕਸਟਰਾ ਲੈ ਕੇ ਡਿਟੇਲਿੰਗ ਕਰ ਰਹੇ ਹਾਂ, ਫੁੱਲ ਡਿਟੇਲਿੰਗ ਨਹੀਂ ਕਰ ਰਹੇ, ਡਰਾਈ ਕਲੀਨ ਕਰ ਰਹੇ ਹਾਂ। ਜਿੱਦਾਂ ਦੀ ਗੱਡੀ ਦੀ ਹਾਲਤ ਸੀ, ਇਹਦੇ ਕੁਝ ਪੰਜ ਸੌ ਰੁਪਏ ਚਾਰਜੇਸ ਐਕਸਟਰਾ ਲਏ। ਸੋ ਵੀਡੀਓ ਪੂਰੀ ਦੇਖਿਓ। ਇੱਕ ਚੀਜ਼ ਮੈਂ ਜ਼ਰੂਰ ਦੱਸਦਾ, ਕੋਈ ਵੀ ਬੰਦਾ ਕਾਰੀਗਰ ਹੋਵੇ, ਉਹਨੂੰ ਕਮੀਆਂ ਪੇਸ਼ੀਆਂ ਵਿੱਚ ਲੱਗਦੇ ਰਹਿੰਦੀਆਂ। ਜਿੰਨਾ ਚਿਰ ਸਾਨੂੰ ਆਪ ਨਾ ਲੱਗੇ ਬਈ ਇਹ ਗਾਹਕ ਦੇ ਗੱਡੀ ਰੈਡੀ ਕਰਕੇ ਦੇਣ ਵਾਲੀ ਹੈ, ਓਨਾ ਚਿਰ ਕੋਈ ਵੀ ਕਮੀ ਹੈ, ਜਿਸ ਤਰ੍ਹਾਂ ਦਾ ਪੈਕੇਜ ਹੈ, ਉਸ ਪੈਕੇਜ ਨੂੰ ਪੂਰੇ ਐਫਰਟਸ ਕਰੀਦੇ ਹੈ। ਸੋ ਮੈਂ ਗੱਲ ਕਰ ਰਿਹਾ ਕਾਰੀਗਰ ਦੀ। ਸਾਨੂੰ ਕੋਈ ਨਾ ਕੋਈ ਕਮੀ ਲੱਗੇ, ਸਾਨੂੰ ਨਹੀਂ ਨਾ ਜੱਚਦੀ, ਓਨਾ ਚਿਰ ਅਸੀਂ ਗੱਡੀ ਗਾਹਕ ਨੂੰ ਨਹੀਂ ਦੇ ਕੇ ਰਾਜੀ। ਸੋ ਗੱਡੀ ਦੀ ਕੰਡੀਸ਼ਨ ਬਹੁਤ ਬੁਰੀ ਸੀ, ਬੈਠਣ ਯੋਗ ਨਹੀਂ ਸੀ। ਆਪਾਂ ਗੱਡੀ ਨੂੰ ਬੈਠਣ ਯੋਗ ਬਣਾਇਆ। Preet Motors and car detailing, Kotkapura bypass. ਦੋਸਤੋ, ਇਸ ਗੱਡੀ ਦੀ ਕੰਡੀਸ਼ਨ ਜੋ ਸੀ, ਜਾਂ ਪਹਿਲਾਂ ਜਾਂ ਬਾਅਦ ਚ, ਬਿਫੋਰ ਐਂਡ ਆਫਟਰ ਤੁਸੀਂ ਦੇਖ ਸਕਦੇ ਹੋ। ਅਗਰ ਗੱਡੀ ਦੇ ਵਿੱਚ ਬੈਠਦੇ ਆ, ਗੱਡੀ ਦੇ ਵਿੱਚ ਬੈਠਣ ਯੋਗ ਨਹੀਂ ਲੱਗਦੀ, ਸਾਫ਼ ਸੁਥਰੀ ਨਹੀਂ, ਤੇ ਆਪਣੀ ਜਰਨੀ ਹੈ ਜਿਹੜੀ ਉਹ ਵਧੀਆ ਨਹੀਂ ਹੋ ਸਕਦੀ। ਸੋ ਸਾਡੀ ਕੋਸ਼ਿਸ਼ ਹੋਊਗੀ ਤੁਹਾਨੂੰ ਬੈਸਟ ਕੰਮ ਦੇਣ ਦੀ। ਕੁਆਲਿਟੀ ਤੁਸੀਂ ਲੈਣੀ ਹੈ, ਕੁਆਲਿਟੀ ਅਲੱਗ-ਅਲੱਗ ਪੈਸਿਆਂ ਦੇ ਹਿਸਾਬ ਨਾਲ ਡਿਸਾਈਡ ਕੀਤੀ ਜਾਂਦੀ ਹੈ। ਜਿਹੜੇ ਦੋਸਤ ਪ੍ਰੋਪਰ ਡਿਟੇਲਿੰਗ ਯੂਨਿਟ ਦੇ ਉੱਤੇ ਵਾਸ਼ਿੰਗ ਦਾ ਕੰਮ ਕਰਾਉਣਾ ਚਾਹੁੰਦੇ ਆ, ਮੈਂ ਸੇਵਾ 'ਚ ਹਾਜ਼ਰ ਹਾਂ। ਮੈਂ ਸੇਵਾ 'ਚ ਹਾਜ਼ਰ ਮੈਂ ਤਾਂ ਇਸ ਕਰਕੇ ਕਹਿ ਰਿਹਾ ਕਿਉਂਕਿ ਪਹਿਲਾਂ ਮਕੈਨੀਕਲ ਲਾਈਨ ਲੋਕਾਂ ਨੂੰ ਬਹੁਤ ਸਮਝਾਇਆ। ਸੋ ਹੁਣ ਗੱਡੀ ਵੈਟ ਐਂਡ ਡਰਾਈ ਹੋ ਕੇ ਕਲੀਨ ਹੋ ਚੁੱਕੀ ਹੈ। ਹੁਣ ਇਹਦੀ ਤੁਸੀਂ ਪਹਿਲਾਂ ਨਾਲੋਂ ਕੰਡੀਸ਼ਨ ਦੇਖੋ, ਗੁੱਡ ਹੋ ਗਈ। ਮੈਂ ਇਸ ਕਰਕੇ ਜੋ ਕਮੀਆਂ ਰਹੀਆਂ, ਅਸੀਂ ਉਹ ਕਮੀਆਂ ਨੂੰ ਵੀ ਦੂਰ ਕਰਾਂਗੇ। ਮਕੈਨੀਕਲ ਲਾਈਨ ਨੂੰ ਕੰਮ ਕਰਾਂਗੇ, ਮੁੰਡੇ ਕਰਨਗੇ, ਇਹ ਨਹੀਂ ਵੀ ਆਪਾਂ ਕੰਮ ਛੱਡਾਂਗੇ। ਜਿਹੜੇ ਸੱਜਣ ਕੰਮ ਕਰਾਉਣ ਆਉਣਗੇ, ਕੰਮ ਅੱਗੇ ਵੀ ਮੁੰਡੇ ਕਰਦੇ ਐ ਤੇ ਅੱਗੇ ਵੀ ਤੇ ਹੁਣ ਵੀ ਮੇਰੀ ਦੇਖ ਰੇਖ ਹੁੰਦੀ ਹੈ। ਦੇਖ ਰੇਖ ਜ਼ਰੂਰ ਹੋਊਗੀ, ਪਰ ਇੰਟਰਫੇਅਰ ਘਟੇਗੀ। ਮੈਂ ਬਹੁਤ ਪਬਲਿਕ ਨੂੰ ਸਮਝਾਇਆ, ਬੜੇ ਗਲਤ ਜਾਂ ਪੁੱਠੇ ਸਿੱਧੇ ਕਮੈਂਟ ਆਉਂਦੇ, ਕੋਈ ਇਸ਼ੂ ਨਹੀਂ ਹੈਗਾ, ਪਰ ਜਿਹੜਾ ਦੋਸਤ ਕਮੈਂਟ ਕਰਨ ਵਾਲਾ ਕਮੈਂਟ ਪਾਉਂਦਾ ਨਾ, ਉਹ ਸਾਨੂੰ ਬਹੁਤ ਕੁਝ ਸਿੱਖਣ ਨੂੰ ਦਿੰਦਾ ਹੈ। ਸਾਡੀ ਤਰੱਕੀ ਦਾ ਇੱਕ ਵੱਡਾ ਰਾਜ ਕਮੈਂਟ ਗਲਤ ਪਾਉਣ ਵਾਲਾ ਵਿਅਕਤੀ ਹੈ, ਪਰ ਉਹਨੂੰ ਦਿਲ ਤੋਂ ਸਲੂਟ ਹੈ। ਆਪਾਂ ਇਸ ਗੱਡੀ ਦੀ ਕੰਡੀਸ਼ਨ ਗੁੱਡ ਕਰਤੀ ਹੈ, ਬਹੁਤ ਬੁਰੀ ਹਾਲਤ ਸੀ। ਬਸ ਇੱਕ ਗੱਲ ਸਮਝ ਲਿਓ, ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਆਉਂਦਾ ਹੈ, ਸਾਡੇ ਮੁਤਾਬਕ ਕੰਮ ਕਰਾਓਗੇ ਤੇ ਰਿਜ਼ਲਟ ਦੇਵਾਂਗੇ। ਜੇ ਜਿਵੇਂ ਵਾਸ਼ਿੰਗ ਵਾਲੇ ਦੋਸਤ ਸਾਹਮਣੇ ਵਾਸ਼ ਕਰਾਉਣਾ ਜਾਂ ਕਿਤੇ ਵਰਕਸ਼ਾਪ ਤੇ ਜਾਂਦੇ ਆ, ਵੈਕਿਊਮ ਕਰ ਦਿਓ ਜੀ, ਨਾ ਕਰੋ ਜੀ, ਇਹਦੇ ਪੈਸੇ ਘਟਾ ਲਓ ਜੀ। ਸੋ ਪੈਕੇਜ ਸੋ ਜੋ ਹੈ ਸੋ ਮਿਲੇਗਾ, ਰਿਜ਼ਲਟ ਮਿਲੇਗਾ ਔਰ ਪੈਸੇ ਲਵਾਂਗੇ, ਰਿਜ਼ਲਟ ਦੇਵਾਂਗੇ। ਕੁਆਲਿਟੀ ਦਾ ਫਰਕ ਇਹੀ ਹੁੰਦਾ ਹੈ। ਸੋ ਸ਼ਬਦ ਬੁਰੇ ਲੱਗੇ ਹੋਣ ਤਾਂ ਮੈਂ ਉਹਦੀ ਮਾਫੀ ਵੀ ਚਾਹੁੰਦਾ ਤੇ ਤੁਹਾਡਾ ਪਿਆਰ ਮਿਲਦਾ ਰਹੇ। ਮੈਂ Preet Motors and car detailing ਤਿੰਨ ਸਾਲਾਂ ਤੋਂ ਇੱਥੋਂ ਆਊਟ ਹੋ ਗਿਆ ਸੀ, ਇਨ ਹੋਏਗਾ।
ਪਰ ਜਿਹੜੇ ਸੱਜਣਾ ਦੇ ਕੋਈ ਗੁੱਸੇ ਗਿਲੇ ਆ ਜਾਂ ਕੰਮ ਕਰਾ ਕੇ ਲੈ ਜਾਂਦੇ ਰਹੇ ਆ ਜਾਂ ਸਾਡੀ ਲੇਬਰ ਨੇ ਸੈਟੀਸਫਾਈ ਨਹੀਂ ਕਰਾਇਆ, ਆਪਾਂ ਹੁਣ ਵਿੱਚ ਰਹਿ ਕੇ ਸੈਟੀਸਫਾਈ ਕਰਾਵਾਂਗੇ, ਕਿਉਂਕਿ ਇੱਕ ਮੈਂ ਵੀਡੀਓ ਨਾਲ ਹੋਰ ਪਾ ਰਿਹਾ ਕੰਮ ਕਿਵੇਂ ਕਰਾਉਣਾ ਹੈ ਤੇ ਲੇਬਰ ਨਾਲ ਲੇਬਰ ਬਣਾਂਗੇ ਤੇ ਰਿਜ਼ਲਟ ਮਿਲਣਗੇ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਮਕੈਨੀਕਲ ਲਾਈਨ ਨੂੰ ਵੀ ਤੇ Preet Motors and car detailing ਨੂੰ ਵੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਹਨਾਂ ਸ਼ਬਦਾਂ ਨਾਲ ਧੰਨਵਾਦ। ਅਗਰ ਕਿਸੇ ਨੂੰ ਸ਼ਬਦ ਲੱਗੇ ਹੋਣ ਤਾਂ ਬੁਰੇ, ਮੈਂ ਮਾਫੀ ਚਾਹਣਾ ਹੈ, ਪਰ ਮੇਰੀ ਕੋਸ਼ਿਸ਼ ਹੋਊਗੀ ਤੁਹਾਨੂੰ ਰਿਜ਼ਲਟ ਦੇ ਕੇ ਤੋਰਾਂ। ਪਰ ਸੌ ਪੰਜਾਹ ਰੁਪਏ ਪਿੱਛੇ ਬਾਰਗੇਨਿੰਗ ਕਰਨਾ ਇਹ ਗਲਤ ਹੈਗਾ। ਸੌ ਦੇ ਪੰਜਾਹ ਦੇ ਨਾਲ ਹੀ ਕੁਆਲਿਟੀ ਅਪ ਐਂਡ ਡਾਊਨ ਹੋ ਸਕਦੀ ਹੈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਵੀਡੀਓ ਦੇ ਐਂਡ ਤੱਕ ਬਣੇ ਹੋ, ਤੁਹਾਡਾ ਫਿਰ ਵੀ ਧੰਨਵਾਦ। Thank you very much. ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ ਇੱਦਾਂ ਹੀ ਦੇਵੇ। Thank you very much ਜੀ।